ਰਾਮਦਾਸ ਵਾਲੀ ਸਾਈਡ ਵੀ ਟੀਮਾਂ ਵਰਕ ਕਰ ਰਹੀਆਂ ਨੇਗੀਆਂ। ਰਜਿਸਟ੍ਰੇਸ਼ਨ ਨੰਬਰ 412 ਪੰਜਾਬ ਦੇ ਜਿਹੜੇ ਹੜ੍ਹ ਦੀ ਮਾਰ ਥੱਲੇ ਆਇਆ ਏਰੀਆ, ਇਲਾਕਾ ਗਾ, ਉੱਥੇ ਸਾਡੀ ਵੈਟਰਨਰੀ ਮੈਡੀਕਲ ਪ੍ਰੈਕਟੀਸ਼ਨਰ ਟੀਮਾਂ ਤੇ ਆਪਣੀ ਕਿਰਤ ਦੇ ਵਿੱਚੋਂ, ਬਹੁਤ ਵੀਹਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਆਪਣਾ ਹਿੱਸਾ ਪਾ ਕੇ, ਯੋਗਦਾਨ ਪਾ ਕੇ, ਆਪਣੀ ਜੇਬ ਚੋਂ ਸਾਰੇ ਮੁੰਡੇ ਸਾਡੇ ਪ੍ਰਾਈਵੇਟ ਪ੍ਰੈਕਟੀਸ਼ਨਰ ਆਪਣੀਆਂ ਜੇਬਾਂ ਚੋਂ ਖਰਚ ਕਰਕੇ ਦਵਾਈ ਲੈ ਕੇ ਜਾ ਰਹੇ ਨੇ, ਆਪਣਾ ਕੰਮ ਛੱਡ ਕੇ ਉੱਥੇ ਜਾ ਕੇ ਆਪਣੀਆਂ ਸੇਵਾਵਾਂ ਦੇ ਰਹੇ ਨੇਗੇ, ਬੇਜ਼ੁਬਾਨ ਪਸ਼ੂਆਂ ਦੀ ਸਾਰ ਲੈ ਰਹੇ ਨੇਗੇ, ਉਹਨਾਂ ਦਾ ਡਾਇਗਨੋਜ਼ ਕਰਦੇ ਹੋਏ ਟ੍ਰੀਟਮੈਂਟ, ਇਲਾਜ ਕਰ ਰਹੇ ਨੇਗੇ। ਬਹੁਤ ਸੋਹਣੇ ਰਿਜ਼ਲਟ ਆ ਰਹੇ ਨੇਗੇ। ਇਹਨਾਂ ਦੀ ਬਹੁਤ ਵੱਡੀ ਦੇਣ ਹੈਗੀ ਵੈਟਰਨਰੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੀ, ਜਿਹੜੀ ਕਿ ਪਿਛਲੇ ਕਈ ਦਿਨਾਂ ਤੋਂ ਉਸ ਇਲਾਕੇ ਦੇ ਵਿੱਚ ਪੱਕੇ ਤੌਰ ਤੇ ਤੰਬੂ ਗੱਡ ਕੇ ਬੈਠ ਗਈ ਹੈਗੀ, ਜਿਹੜੀ ਨੇ ਨਿਰਣਾ ਲਿਆ ਹੈਗਾ, ਇਹ ਫੈਸਲਾ ਲਿਆ ਹੈਗਾ ਉੱਥੋਂ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਵੀ ਜਿੰਨਾ ਚਿਰ ਇੱਥੋਂ ਦਾ ਪਾਣੀ ਦਾ ਜਿਹੜਾ ਪੱਧਰ ਆ ਉਹ ਨੀਵਾਂ ਨਹੀਂ ਹੋ ਜਾਂਦਾ ਜਾਂ ਨਾਰਮਲ ਸਥਿਤੀ ਨਹੀਂ ਹੋ ਜਾਂਦੀ, ਉਦੋਂ ਤੱਕ ਵੈਟਰਨਰੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਵੱਲੋਂ ਸਾਡੇ ਡਾਕਟਰ ਭਰਾਵਾਂ ਦੀਆਂ ਟੀਮਾਂ ਵੱਖ-ਵੱਖ ਟਾਈਮ ਤੇ ਜਾ ਕੇ ਆਪਣੀਆਂ ਸੇਵਾਵਾਂ ਦੇਣਗੀਆਂ ਤੇ ਆਪਣੀਆਂ ਜੇਬਾਂ ਦੇ ਵਿੱਚੋਂ ਖਰਚ ਕਰਕੇ ਆਪਣੀ ਦਵਾਈ ਆ ਜਿਹੜੀ ਲਿਜਾ ਕੇ ਉਹਨਾਂ ਦਾ ਇਲਾਜ ਟ੍ਰੀਟਮੈਂਟ ਕਰਨਗੀਆਂ।